ਮਾਂ ਦੀ ਮਮਤਾ ਮਾਪ ਨਾ ਹੋਏ ਪੈਮਾਨਿਆਂ ਤੋਂ, ਮਾਂ ਦੀ ਮਮਤਾ ਮਾਪ ਨਾ ਹੋਏ ਪੈਮਾਨਿਆਂ ਤੋਂ, ਬਾਪੂ ਹੁੰਦਿਆਂ ਡਰ ਨਾ ਕੋਈ ਬੇਗਾਨਿਆਂ ਤੋਂ, ਬਾਪੂ ਹੁੰਦਿਆਂ ਡਰ ਨਾ ਕੋਈ ਬੇਗਾਨਿਆਂ ਤੋਂ। ਮਾਂ ਦੀ ਬੁੱਕਲ ਵਰਗਾ ਨਿੱਘ ਨਾ ਹੋਰ ਕਿਤੇ, ਮਾਂ ਦੀ ਬੁੱਕਲ ਵਰਗਾ ਨਿੱਘ ਨਾ ਹੋਰ ਕਿਤੇ। ਘਰ ਸੁੰਨਾ ਜਿਹਾ ਲੱਗਦਾ ਜੇ ਬਾਪੂ ਨਾ ਦਿਸੇ, ਘਰ ਸੁੰਨਾ ਜਿਹਾ ਲੱਗਦਾ ਜੇ ਬਾਪੂ ਨਾ ਦਿਸੇ। ਮਾਵਾਂ ਝੱਲ ਕੇ ਦਰਦ ਪਿੰਡੇ ਤੇ ਜੱਗ ਦਿਖਾਉਂਦੀਆਂ ਨੇ, ਝੱਲ ਕੇ ਦਰਦ ਪਿੰਡੇ ਤੇ ਜੱਗ ਦਿਖਾਉਂਦੀਆਂ ਨੇ। ਬਾਪੂ ਦੀਆਂ ਝਿੜਕਾਂ ਹੀ ਪੁੱਤ ਬਣਾਉਂਦੀਆਂ ਨੇ, ਬਾਪੂ ਦੀਆਂ ਝਿੜਕਾਂ ਹੀ ਪੁੱਤ ਬਣਾਉਂਦੀਆਂ ਨੇ। ਰਿਸ਼ਤਾ ਆਪਣੀ ਥਾਂ ਤੇ ਹੁੰਦਾ ਤਾਇਆਂ ਚਾਚਿਆਂ ਦਾ, ਰੁਤਬਾ ਆਪਣੀ ਥਾਂ ਤੇ ਹੁੰਦਾ ਤਾਇਆਂ ਚਾਚਿਆਂ ਦਾ। ਕੈਂਥ ਕਰਜ਼ ਚੁਕਾ ਨਹੀਂ ਸਕਦਾ ਬੰਦਾ ਮਾਪਿਆਂ ਦਾ, ਕਰਜ਼ ਚੁਕਾ ਨਹੀਂ ਸਕਦਾ ਬੰਦਾ ਮਾਪਿਆਂ ਦਾ, ਕਰਜ਼ ਚੁਕਾ ਨਹੀਂ ਸਕਦਾ ਬੰਦਾ ਮਾਪਿਆਂ ਦਾ।